ਪਿਛਲੇ ਦਿਨੀ ਪੰਜਾਬ ਦੇ ਵਿੱਚ ਜੋ ਹੜ੍ਹ ਆਏ ਸੀ ਉਸ ਕਾਰਨ ਕਿਸਾਨਾਂ ਨੂੰ ਵੱਡੀ ਮਾਰ ਪਈ ਹੈ ਜਿੱਥੇ ਕਿ ਕਿਸਾਨਾਂ ਦੇ ਲਈ ਮੇਨ ਸੀਜ਼ਨ ਝੋਨੇ ਦਾ ਹੁੰਦਾ ਹੈ ਪਰ ਹੜ੍ਹਾਂ ਦੇ ਆ ਜਾਣ ਕਈ ਏਕੜ ਫਸਲ ਬਰਬਾਦ ਹੋ ਗਈ ਤੇ ਜੜੀਆਂ ਥਾਵਾਂ ਤੇ ਹੜ ਨਹੀਂ ਆਇਆ ਸੀ ਪਰ ਉਥੇ ਲਗਾਤਾਰ ਬਰਸਾਤ ਹੋਣ ਕਾਰਨ ਝਾੜ ਝੋਨੇ ਦਾ ਘਟ ਨਿਕਲਿਆ ਜਿਸ ਕਾਰਨ ਕਿ ਕਿਸਾਨਾਂ ਨੂੰ ਕਾਫੀ ਜ਼ਿਆਦਾ ਨੁਕਸਾਨ ਹੋਇਆ ਇਸ ਦੇ ਬਧੇ ਨਜ਼ਰ ਕਿਸਾਨਾਂ ਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਜੋ ਝਾੜ ਘਟ ਨਿਕਲਿਆ ਉਸ ਨੂੰ ਲੈ ਕੇ ਸਰਕਾਰ ਮੁਆਵza ਦੇ ਤੇ ਜਿੰਨਾ ਫਸਲਾਂ ਦੀ ਬਰਬਾਦ ਦੀ ਹੋ ਚੁੱਕੀ ਉਹਨਾਂ ਲਈ ਵੀ ਲੋਕ ਲੋਕਾਂ ਦੀ ਕਿ ਉਹਨਾਂ ਕਿਸਾਨਾਂ ਦੀ ਸਰਕਾਰ ਸਹਾਇਤਾ ਕਰੇ ਇਸ ਨਾਲ ਹੀ ਕਿਸਾਨਾਂ ਦੇ ਵੱਲੋਂ ਪਰਾਲੀ ਸਾੜਨ ਦੇ ਮਾਮਲੇ ਨੂੰ ਵੀ ਲੈ ਕੇ ਗੱਲ ਕੀਤੀ ਗਈ ਜਿੱਥੇ ਉਹਨਾਂ ਦਾ ਕਹਿਣਾ ਹੈ ਕਿ ਜੋ ਪਰਾਲੀ ਸਾੜਨ ਦਾ ਮਾਮਲਾ ਹੈ ਇਹ ਹੁਣ ਤੋਂ ਨਹੀਂ ਬਲਕਿ ਕਾਫੀ ਪੁਰਾਣਾ ਚਾਲਦਾ ਹੈ ਹਾਲਾਂਕਿ ਕਿਸਾਨ ਵੀ ਅਜਿਹਾ ਨਹੀਂ ਚਾਹੁੰਦੇ ਪਰ ਉਹਨਾਂ ਦੀ ਮਜਬੂਰੀ ਹੈ ਜਿਸ ਤੇ ਕਾਰਨ ਉਹਨਾਂ ਨੇ ਕਿਹਾ ਹੈ ਕਿ ਜੇਕਰ ਪਰਾਲੇ ਸਾੜਨ ਦੇ ਮਾਮਲੇ ਘਟਨੇ ਨੇ ਤਾਂ ਫਿਰ ਸਰਕਾਰ ਨੂੰ ਸਬਸਿਡੀ ਦੇਣ ਦੀ ਜਾਨੀ ਚਾਹੀਦੀ ਏ ਤੇ ਨਾਲ ਦੇ ਨਾਲ ਸਰਕਾਰ ਸਬਸਿਡੀ ਦੇ ਨਾਲ ਨਾਲ ਉਹਨਾਂ ਨੂੰ ਮਸ਼ੀਨਰੀ ਵੀ ਪ੍ਰੋਵਾਈਡ ਕਰਵੇ ਪ੍ਰਦਾਨ ਕਰਾਵੇ ਤਾਂ ਜੋ ਉਹ ਪਰਾਲੇ ਦੇ ਸਾਮਸਬਾਲ ਕਰ ਸਕੀ ਕਿਉਂਕਿ ਵੱਡੇ ਕਿਸਾਨ ਤਾਂ ਕਰ ਲੈਣਗੇ ਪਰ ਜੋ ਛੋਟੇ ਕਿਸਾਨ ਨੇ ਉਹਨਾਂ ਨੂੰ ਮਸ਼ੀਨਰੀ ਨਹੀਂ ਪਹੁੰਚਦੀ ਉਹਨਾਂ ਤੱਕ ਜਿਸ ਸੇ ਕਾਰਨ ਉਹਨਾਂ ਕੋਲ ਕੋਈ ਆਪਸ਼ਨ ਹੀ ਬਚਦੀ ਤੇ ਆਖਿਰਕਾਰ ਉਹਨਾਂ ਨੂੰ ਪਰਾਲੇ ਨੂੰ ਅੱਗ ਲਾਉਣੀ ਪੈਂਦੀ ਹੈ ਇਸ ਦੇ ਨਾਲ ਹੀ ਕਿਸਾਨਾਂ ਨੇ ਇਹ ਵੀ ਮੰਗ ਰੱਖੀ ਕਿ ਜੋ ਸਰਕਾਰ ਦੇ ਵੱਲੋਂ ਪ੍ਰੋਗਰਾਮ ਕਰਵਾਏ ਜਾ ਰਹੇ ਨੇ ਉਹਨਾਂ ਦੇ ਵੀ ਮੱਦੇਨਜ਼ਰ ਹਰ ਇੱਕ ਕਿਸਾਨ ਤੱਕ ਉਹ ਸੁਵਿਧਾ ਪਹੁੰਚਾਈ ਜਾਵੇ ਤੇ ਨਾਲ ਦੀ ਨਾਲ ਜਿੰਨਾ ਫਸਲਾਂ ਨੂੰ ਬਿਮਾਰੀਆਂ ਲੱਗ ਜਾਂਦੇ ਨੇ ਰੋਗ ਪੈ ਜਾਂਦੇ ਨੇ ਤਾਂ ਫਿਰ ਉਹਨਾਂ ਨੂੰ ਵੀ ਲੈ ਕੇ ਸਰਕਾਰ ਦੇ ਵੱਲੋਂ ਮੁਹਿੰਮ ਚਲਾਈ ਜਾਣੀ ਚਾਹੀਦੀ ਨਾਲ ਦੀ ਨਾਲ ਸਰਕਾਰ ਦੇ ਵੱਲੋਂ ਮੁਆਵਜ਼ਾ ਵੀ ਦਿੱਤਾ ਜਾਣਾ ਚਾਹੀਦਾ ਹੈ ਇਸ ਤਰ੍ਹਾਂ ਇਹ ਜੋ ਪ੍ਰੈਸ ਕਾਨਫਰੰਸ ਹੋਈ ਹੈ ਉਸ ਤਰ੍ਹਾਂ ਕਿਸਾਨਦਵਲੋਂ ਕੀ ਕੁਝ ਕਿਹਾ ਗਿਆ ਆਓ ਸੁਣਦੇ ਹਾਂ ਇੱਥੇ ਨੇ ਬਲਦੇਵ ਸਿੰਘ ਨਿਹਾਲਗੜ੍ਹ ਬੈਠੇ ਆ ਸਤਨਾਮ ਸਿੰਘ ਜਨਾਲਾ ਬੈਠੇ ਨੇ ਹਰਦੇਵ ਸਿੰਘ ਹਰਦੇਵ ਸਿੰਘ ਸੰਧੂ ਜੀ ਬੈਠੇ ਨੇ ਇਹ ਸਾਡੇ ਨਾਲ ਬੈਠੇ ਨੇ ਅੱਜ ਜਿਹੜੇ ਕੋਈ ਫੈਸਲੇ ਲਏ ਗਏ ਉਹਨਾਂ ਦੇ ਬਾਰੇ ਅਸੀਂ ਤੁਹਾਨੂੰ ਤੁਹਾਨੂੰ ਦੱਸ ਦਿੰਨੇ ਆ ਉਹਦੇ ਵਿੱਚ ਜਿਹੜਾ ਸਾਡਾ ਅੱਜ ਸੀਜ਼ਨ ਚੱਲ ਰਿਹਾ ਝੋਨੇ ਦਾ ਸੀਜ਼ਨ ਜਿਹੜਾ ਮੇਨ ਸੀਜ਼ਨ ਹੁੰਦਾ ਕਿਸਾਨਾਂ ਦਾ ਉਹਦੇ 'ਚ ਇੱਕ ਬੜੀ ਵੱਡੀ ਪਹਿਲਾਂ ਸਾਨੂੰ ਮਾਰ ਪਈ ਆ ਪਹਿਲਾਂ ਸਾਨੂੰ ਹੜਾਂ ਕਰਕੇ ਜਿਹੜਾ ਸਾਡਾ 4.5 ਲੱਖ ਜਿਹੜਾ ਸਾਡਾ ਏਕੜ ਆ ਉਹ ਤਬਾਹ ਹੋ ਗਿਆ ਫਸਲ ਦਾ ਉਤੋਂ ਬਾਅਦ ਝਾੜ ਚ ਸਾਨੂੰ ਵੱਡੀ ਮਾਰ ਪੈ ਰਹੀ ਆ 10 ਤੋਂ 15 ਕੁਇੰਟਲ ਜਿਹੜਾ ਸਾਡਾ 1 ਏਕੜ ਦਾ ਝਾੜ ਆ ਉਹ ਘਟ ਰਿਹਾ ਕਈ ਕਈ ਜਗ੍ਹਾ ਤੇ ਤਾਂ 5-7 ਕੁਇੰਟਲ ਵੀ ਹੀ ਏਕੜ ਦੇ ਵਿੱਚੋਂ ਨਿਕਲ ਰਿਹਾ ਅਸੀਂ ਸਰਕਾਰ ਤੋਂ ਫੌਰੀ ਤੌਰ ਤੇ ਇਹਦੇ ਮੁਆਵਜ਼ੇ ਦੀ ਮੰਗ ਕੀਤੀ ਆ ਵੀ ਸਾਨੂੰ ਫੌਰੀ ਤੌਰ ਤੇ ਇਹਦਾ ਜਿਹੜਾ ਝਾੜ ਸਾਡਾ ਘਟ ਨਿਕਲਦਾ ਉਹਦਾ ਮੁਆਵਜ਼ਾ ਸਾਨੂੰ ਸਰਕਾਰ ਦੇਵੇ ਮੁਆਵਜ਼ਾ ਦੇਣ ਦੀ ਬਜਾਏ ਸਰਕਾਰ ਸਾਡੂ ਇੱਕ ਪਰਾਲੀ ਦੀ ਜਿਹੜੀ ਵੱਡੀ ਸਮੱਸਿਆ ਹਰ ਇੱਕ ਸਾਲ ਆਉਂਦੀ ਆ ਕੋਈ ਉਹ ਪਹਿਲੇ ਸਾਲ ਨਹੀਂ ਹੈ ਅਸੀਂ ਬੜੇ ਚਿਰ ਤੋਂ ਮੰਗ ਕਰਦੇ ਆ ਵੀ ਸਰਕਾਰ ਇਹਦੀ ਸਾਮ ਕਰੋ ਜਾਂ ਸਾਨੂੰ ਜਿਹੜੀਆਂ ਐਨਜੀਟੀ ਦੇ ਹਦਾਇਤਾਂ ਮੁਤਾਬਕ ਸਾਨੂੰ ਪੈਸੇ ਦੇ ਡਾਇਰੈਕਟ ਸਬਸਿਡੀ ਦੇਵੇ ਸਰਕਾਰ ਨੇ ਮਸ਼ੀਨਰੀਆਂ ਦਿੱਤੀਆਂ ਨੇ ਜਿਹੜੀਆਂ ਕਿ ਛੋਟੇ ਕਿਸਾਨਾਂ ਦੇ ਕੋਲ ਨਹੀਂ ਪਹੁੰਚੀਆਂ ਜਿਹੜੇ ਬੈਲਰ ਜਾਂ ਉਹ ਚੀਜ਼ਾਂ ਮਸ਼ੀਨਾਂ ਵੀ ਪਹੁੰਚੀਆਂ ਨੇ ਉਹ ਵੀ ਜਿਹੜੀਆਂ ਪਿਛਲੀ ਸਰਕਾਰ ਵੇਲੇ ਕਾਫੀ ਵੱਡਾ ਗੱਲ ਸਾਹਮਣੇ ਆਇਆ ਸੀ ਪਰ ਉਹ ਕਿਸੇ ਨੇ ਜਾਗਰ ਨਹੀਂ ਕੀਤਾ ਹਜ਼ਾਰਾਂ ਜਿਹੜਾ ਬੀਲਰ ਸੀਗਾ ਉਹ ਇਸ ਤਰ੍ਹਾਂ ਹੀ ਸਬਸਿਡੀਆਂ ਲੈ ਲਿਆ ਗੰਨਿਆ ਸੀਗਾ ਉਹਦੀ ਦੁਬਾਰਾ ਇਨਕੁਆਰੀ ਕਰਨੀ ਚਾਹੀਦੀ ਆ ਜਿਹੜੇ ਅੱਜ ਵੀ ਬੀਲਰ ਚੱਲਦੇ ਆ ਜਦ ਵੀ ਅਸੀਂ ਕਿਤੇ ਧਰਨੇ ਲਾਉਨੇ ਆ ਤਾਂ ਉਹ ਬੀਲਰ ਹੀ ਮਜੂਜ਼ ਨਹੀਂ ਹੈਗੇ ਪਿੰਡਾਂ ਦੇ ਵਿੱਚ ਉਹ ਜਨਤਕ ਕਰਨੇ ਚਾਹੀਦੇ ਆ ਉਹਨਾਂ ਦੇ ਬੋਰਡ ਲਗਾਉਣੇ ਚਾਹੀਦੇ ਵੀ ਕਿਹੜੇ ਕਿੰਦੇ ਕੋ ਬੀਲਰ ਆ ਕਿਹਨੇ ਸਬਸਿਡੀ ਲਈ ਆ ਤੇ ਅੱਜ ਬੀਲਰਾਂ ਵਾਲੇ ਵੀ ਜਿਹੜੀ ਵੱਡੀ ਲੁੱਟ ਸਾਡੇ ਕਰ ਰਹੇ ਆ 1000 ਤੋਂ 2000 ਰੁਪਏ ਜਿਹੜਾ ਦੇ ਦਿੰਦਾ ਕਿਸਾਨ ਉਹਦੇ ਜਾ ਕੇ ਜਿਹੜੀਆਂ ਪਰਾਲੀ ਦੀਆਂ ਉਹ ਪੰਡਾ ਬਣਾਉਂਦੇ ਆ ਉਹ ਸਰਕਾਰ ਨੂੰ ਪੂਰੀ ਤਰ੍ਹਾਂ ਤੇ ਉਹਦੇ ਵੱਲ ਧਿਆਨ ਦੇਣਾ ਚਾਹੀਦਾ ਤੇ ਦੂਸਰਾ ਅਸੀਂ ਇਹ ਵੀ ਕਹਿੰਦੇ ਆ ਕਿ ਜਿਹੜੇ ਕਿਸਾਨ ਆ ਕੋਈ ਅੱਗ ਆਪ ਨਹੀਂ ਲਾਉਂਦਾ ਮਜਬੂਰੀ ਨੂੰ ਲਾਉਂਦਾ ਕਿਉਂਕਿ ਕਣਕ 'ਚ ਬੜੇ ਥੋੜੇ ਦਿਨ ਰਹਿ ਗਏ ਨੇ ਕਿਸੇ ਨੇ ਆਲੂ ਲਾਉਣੇ ਆ ਸਬਜ਼ੀ ਲਾਉਣੀ ਆ ਜੇ ਸਾਨੂੰ ਬੇਲਰ ਦਾ ਪ੍ਰਬੰਧ ਨਹੀਂ ਹੋਊ ਤਾਂ ਮਜਬੂਰੀ 'ਚ ਕਿਸਾਨ ਅੱਗ ਲਾਉਂਦਾ ਪਰ ਅਸੀਂ ਆ ਅੱਗ ਦੇ ਹੱਕ ਦੇ ਵਿੱਚ ਨਹੀਂ ਹੈਗੀ ਇਸ ਲਈ ਸਰਕਾਰ ਸਾਡੇ ਬੇਲਰਾਂ ਦਾ ਇੰਤਜ਼ਾਮ ਕਰੇ ਤੇ ਸਾਨੂੰ ਸਿੱਧੀ ਸਬਸਿਡੀ ਜਿਹੜੀ ਆ ਸਾਡੇ ਖਾਤਿਆਂ ਦੇ ਵਿੱਚ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਇਹ ਪਾਉਣੀ ਚਾਹੀਦੀ ਆ ਜਿਹੜੇ ਬਾਕੀ ਜਿਹੜੇ ਅੱਜ ਪ੍ਰੋਗਰਾਮ ਨੇ ਜਿਵੇਂ ਗੰਨੇ ਦੀ ਪੇਮੈਂਟ ਇਹ ਸਰਕਾਰ ਕਹਿੰਦੀ ਹੁੰਦੀ ਸੀ ਵੀ 48 ਘੰਟਿਆਂ 'ਚ 72 ਘੰਟਿਆਂ 'ਚ ਗੰਨਾ ਵੇਚ ਕੇ ਜਾਇਆ ਕਰੋਗੇ ਤੁਹਾਡੇ ਘਰਾਂ 'ਚ ਪੇਮੈਂਟ ਆ ਜਾਊ ਅੱਜ ਵੀ ਜਿਹੜੀ ਪੇਮੈਂਟ ਆ ਸਾਡੀ ਕੋਆਪਰੇਟਿਵ ਮਿਲਾਂ ਵੱਲ 96. ਪੈਂ 60 ਕਰੋੜ ਰੁਪਏ ਦੀ ਉਹ ਅਜੇ ਵੀ ਬਕਾਇਆ ਪਈ ਆ ਉਹ ਸਰਕਾਰ ਫੌਰੀ ਤੌਰ ਤੇ ਪਾਵੇ ਤੇ ਵੀ ਇਹ ਕਹਿੰਦੇ ਹੁੰਦੇ ਸੀ ਵੀ ਰੇਟ ਵੀ ਅਸੀਂ ਸਾਰਿਆਂ ਨੂੰ ਵੱਧ ਦਵਾਂਗੇ ਰੇਟ ਵੀ ਅਸੀਂ ਕਹਿੰਨੇ ਵੀ 450 ਰੁਪਏ ਪਰ ਕੁਇੰਟਲ ਰੇਟ ਦਾ ਐਲਾਨ ਕਰੇ ਤੇ ਮਿਲਣਾ ਚਲਾਉਣ ਦਾ ਵੀ ਅਜੇ ਤੱਕ ਇਹਨਾਂ ਨੇ ਕੋਈ ਐਲਾਨ ਨਹੀਂ ਕੀਤਾ ਅਸੀਂ ਕਹਿੰਨੇ ਆ ਵੀ 15 ਨਵੰਬਰ ਤੋਂ ਪਹਿਲਾਂ ਪਹਿਲਾਂ ਜਿਹੜੀਆਂ ਮਿਲਾਂ ਨੇ ਉਹ ਚੱਲਣੀਆਂ ਚਾਹੀਦੀਆਂ ਤਾਂ ਕਿ ਜਿਹੜੀਆਂ ਗੰਨੇ ਦੀ ਜਗ੍ਹਾ ਤੇ ਅਸੀਂ ਉਹ ਕਣਕ ਲਗਾ ਲਗਾ ਸਕੀਏ ਦੂਸਰੀ ਜਿਹੜੀਆਂ ਅੱਜ ਫੈਸਲੇ ਹੋਏ ਨੇ ਉਹਦੇ ਵਿੱਚ ਜਿਹੜਾ 4 ਨਵੰਬਰ ਨੂੰ ਡੀਸੀ ਸਾਹਿਬਾਨਾਂ ਨੂੰ ਅਸੀਂ ਮੰਗ ਪੱਤਰ ਦਵਾਂਗੇ ਜਿਹੜੀ ਸਾਡੀ ਲੁੱਟ ਹੋਈ ਆ ਤੇ ਇੱਕ ਬਿਜਲੀ ਸੋਰ ਬਿੱਲ ਆ ਗਿਆ ਉਹਦੇ ਬਾਰੇ ਜਗਮੂਨ ਜੀ ਦੱਸਣਗੇ ਤੇ ਉਹਦੇ ਲਈ ਧਰਨੇ ਦਵਾਂਗੇ ਤੇ ਜਿਹੜਾ 26 ਨਵੰਬਰ ਆ ਸਾਡਾ ਉਹ ਚੰਡੀਗੜ੍ਹ ਜਿਹੜਾ ਵੱਡਾ ਧਰਨਾ ਉਹ ਜਿਉਂ ਦੀ ਤਿਉਂ ਕਾਇਮ ਨੇ ਬਾਕੀ ਮੇਰੇ ਸਾਥੀ ਹੁਣ ਜਗਮੂਨ ਜੀ ਜਿਹੜੇ ਆ ਉਹ ਬਿਜਲੀ ਸੋਰ ਬਿੱਲ ਬਾਰੇ ਦੱਸਣਗੇ ਧੰਨਵਾਦ ਕਿੱਥੀ ਬਰੇ ਕਿੱਥੀ ਬਰੇ ਜਿਹੜਾ ਬਿਜਲੀ ਸੋਧ ਬੈ ਲਿਆ ਸੂਤ ਕਿਸਾਨ ਮੋਰਚਾ ਸਮਝਦਾ ਹੈ ਕਿ ਕੇਂਦਰ ਸਰਕਾਰ ਨੂੰ ਅਸੀਂ ਹਰਾਇਆ ਸੀ ਪਰ ਕੇਂਦਰ ਸਰਕਾਰ ਨੇ ਸਾਡੇ ਨਾਲ ਧੋਖਾ ਕੀਤਾ ਹੈ ਬਿਜਲੀ ਦੇ ਵਿੱਚ ਬਿੱਲ ਦੇ ਵਿੱਚ ਕੋਈ ਸੇ ਵੀ ਤਰ੍ਹਾਂ ਦੇ ਐਮੈਂਡਮੈਂਟ ਕਰਨ ਨਾਲ ਉਹਨੇ ਸਭ ਨੂੰ ਇਹ ਵਾਅਦਾ ਕੀਤਾ ਸੀਗੇ ਕਿਸਾਨਾਂ ਦੀਆਂ ਜਥੇਬੰਦੀਆਂ ਨਾਲ ਖਾਸ ਕਰਕੇ ਸੂਤ ਕਿਸਾਨ ਮੋਰਚੇ ਨਾਲ ਸਲਾਹ ਕਰਾਂਗੇ ਇਹ ਸਮਝੋਤਾ ਜਿਹੜਾ ਸਾਡੇ ਕੋਲ ਰਟਣਿਆ ਕੇਂਦਰ ਸਰਕਾਰ ਨਾਲ ਉਹਦੀ ਬੱਧ ਸੀ ਪਰ ਇਹਨੇ ਚੁੱਪਚਿਪ ਤੇ ਪਾਰਲੀਮੈਂਟ ਤੋਂ ਪਾਸ ਕਰਕੇ ਹੁਣ ਸੂਬਿਆਂ ਕੋਲ ਸਲਾਹ ਦੇ 2 ਨੋੰਬਰ ਤੱਕ ਭੇਜਤਾ ਅਸੀਂ ਪਹਿਲਾਂ ਤੋਂ ਦਾ ਲੋਧ ਕਰਦੇ ਆ ਰਿਆਂ ਔਰ ਇਹ ਵਿਰੋਧ ਲਗਾਤਾਰ ਜਾਰੀ ਰਹੂਗਾ ਅਗਲਾ ਹਫਤਾ ਅਸੀਂ ਪਿੰਡ ਪੱਧਰ ਤੇ ਘਟੋਟ 1 ਲੱਖ ਮਤਲਬ ਅਪੀਲ ਸਮਝ ਲਓ ਵਾਰਨਿੰਗ ਪੱਤਰ ਸਮਝ ਲਓ ਅਸੀਂ ਪਿੰਡਾਂ ਦੇ ਲੋਕਾਂ ਦਾ ਇਕੱਠ ਕਰਕੇ ਜਿਹੜੇ ਆਮ ਲੋਕ ਸ਼ਾਮ ਲੋਣਗੇ ਕਿਸਾਨ ਜਿੱਥੇ ਬੰਦੀਆਂ ਦੀ ਗਵਾਹੀ ਕਰਨੀਆਂ ਉਹ ਅਸੀਂ ਉਹਨਾਂ ਨੂੰ ਈਮੇਲ ਔਰ ਐਡਰੈਸਾ ਦੁੱਤੇ ਵੱਡੀ ਪੱਤਰ ਦੇ ਪੇਟਾਂਗੇ ਕਿ ਪੰਜਾਬ ਦੇ ਲੋਕ ਸਭੂਚੇ ਲੋਕ ਇਸ ਬਿਜਲੀ ਬਿੱਲ ਦਾ ਵਿਰੋਧ ਕਰਦੇ ਨੇ ਜਿਹੜਾ ਕਿ ਇੱਕ ਹਫਤਾ ਪੂਰਾ ਚੱਲੇਗਾ ਅਗੇ ਕਹਿੰਦੇ ਸਾਡੀ ਪਹਿਲੀ ਵਾਰ ਇੱਕ ਗਾਂਢਿਆ ਦਿੱਲੀ ਮੋਰਚੇ ਦੀ 26 ਨਵੰਬਰ ਨੂੰ ਜਿਹੜੇ ਦੱਸ ਕੇ ਪਹਿਲਾਂ ਲਖਵਾਲ ਸਾਹਿਬ ਉਸ ਦਿਨ ਵੀ ਸਾਡਾ ਬਿਜਲੀ ਬਿੱਲ ਦੇ ਸਬੰਧ ਦੇ ਵਿੱਚ ਇਹ ਇੱਕ ਐਸੀ ਵੱਡੀ ਸਾਡੇ ਤੇ ਮਾਰ ਨਹੀਂ ਕਿਸਾਨਾਂ ਤੇ ਨਹੀਂ ਸਭੂਚੀ ਜਨਤਾ ਦੇ 압ਨਾਬ ਦੇ ਉੱਤੇ ਜਿੱਤੇ ਮਜ਼ਦੂਰ ਵੀ ਹੁੰਦੇ ਨੇ ਆਮ ਸੈੜੀ ਵੀ ਹੁੰਦਾ ਉਹਦੇ ਵਿਰੁੱਧ ਅਸੀਂ 26 ਨਵੰਬਰ ਨੂੰ ਦਾ ਪ੍ਰੋਗਰਾਮ ਕਰਨਾ ਸਾਡੀ ਮੁੱਖ ਮੰਗ ਹੋਊਗੀ ਪਰ 26 ਨਵੰਬਰ ਦੇ ਪ੍ਰੋਗਰਾਮ ਤੋਂ ਬਾਅਦ ਇੱਕ ਜਜਮਾ ਅਤੇ ਜੇਤੂ ਹੋ ਕੇ ਨਿਕਲ ਵਾਲਾ ਸੰਘਰਸ਼ ਅਸੀਂ ਇਹ ਲੀਕ ਕੇ ਸਾਡੇ ਸਾਹਮਣੇ ਪੇਸ਼ ਕਰ ਦਵਾਂਗੇ 26 ਨਵੰਬਰ ਦੇ ਦਿਨ بجلی ਬਿੱਲ ਸੌਦੇ ਬਿੰਦਿਸ਼ਵਾਤੇ ਅੱਜ ਇੰਨਾ ਫੈਸਲਾ ਹੋਇਆ ਤੇ ਦੂਸਰੀ ਇਸੇ ਉੱਤੇ ਹੀ ਸਾਡੇ ਇੱਕ ਜਿਹੜਾ ਕਿ ਤੁਸੀਂ ਚੰਗੀ ਤਰ੍ਹਾਂ ਜਾਣਦੇ ਜੇ ਕੱਲੂ ਮੀਟਿੰਗ ਹੋ ਰਹੀ ਆ ਕਿਸਾਨ ਮਜ਼ਦੂਰ ਮੋਰਚੇ ਦੀ ਇੱਥੇ ਹੀ ਉਹਨਾਂ ਨੇ ਸਾਨੂੰ ਸਰਦਾ ਪੱਤਰ ਭੇਜਿਆ ਸੀ ਪਰ ਉਹਨਾਂ ਨੇ ਜਿਹੜਾ ਸਰਦਾ ਪੱਤਰ ਭੇਜਿਆ ਉਸ ਤੋਂ ਪਹਿਲਾਂ ਕੱਲੀ-ਕੱਲੀ ਜਥੇਬੰਦੀ ਨੂੰ ਅਪਰੋਚ ਕੀਤੀ ਮਿਲੇ ਚਿੱਠੀਆਂ ਕੱਡੀਆਂ ਜਿਹੜੀ ਅਸੀਂ ਬਹੁਤ ਕਪੀਰਤਾ ਨਾਲ ਵਿਚਾਰਿਆ ਪਰ ਸਿੱਟੇ ਇਸ ਤੇ ਪਹੁੰਚਿਆ ਕਿ ਕਿਹੜਾ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਸਕੇਮ ਨਹੀਂ ਹੈ ਜਥੇਬੰਦੀਆਂ ਨੂੰ ਕੱਲੇ-ਕੱਲੇ ਪਹੁੰਚ ਕਰਦਾ ਜਿਹੜਾ ਲਜਾਉਣ ਆ ਇਹ ਬਿਲਕੁਲ ਹੀ ਇਕਤਾ ਪੱਖੀ ਨਹੀਂ ਹੈ ਤੇ ਸਹੀ ਨਹੀਂ ਹੈ ਸਕੇਮ ਨਾਮ ਇਸ ਇਹ ਸਮਝੌਣ ਨੂੰ ਪੂਰਕ ਤੌਰ ਤੇ ਰੱਦ ਕਰਦਾ ਹੈ ਪਹਿਲਾਂ ਵੀ ਰੱਦ ਕੀਤਾ ਗਿਆ ਕਈ ਵਾਰ ਇਸ ਤਰ੍ਹਾਂ ਜਾਣ ਨੂੰ ਦਿੱਕਤ ਆ ਦਿੱਲੀ ਮੋਰਚੇ ਵੇਲੇ ਵੀ ਸ਼ੰਭੂ ਮੋਰਚੇ ਵੇਲੇ ਵੀ ਪਰ ਇਸ ਤਰ੍ਹਾਂ ਸਪਸ਼ਟ ਰੂਪ ਚ ਆਇਆ ਜਦੋਂ ਉਹਨਾਂ ਨੇ ਕਲਾਕਾਰਾਂ ਨੂੰ ਅਪਰੋਚ ਕੀਤਾ ਇਹ ਇਸ ਸਮਝੌਣ ਨੂੰ ਅਸੀਂ ਫਿਊਚਰ ਰੂਮ ਦੇ ਵਿੱਚ ਰੱਦ ਕਰਦੇ ਆ ਤੇ ਕੱਲ ਵਾਲੀ ਮੀਟਿੰਗ 'ਚ ਅਸੀਂ ਨਹੀਂ ਹਾਜ਼ਰ ਹੋਵਾਂਗੇ ਅਸੀਂ ਆਪ ਦੇ ਲੈਵਲ ਤੇ ਸੰਘਰਸ਼ ਸ਼ੁਰੂ ਕਰਤਾ ਹੈ ਪਹਿਲਾਂ ਤੋਂ ਜਾਰੀ ਆ ਉਹ ਸੰਘਰਸ਼ ਨੂੰ ਅਸੀਂ ਇੱਕ ਜਿੱਤ ਵੱਲ ਲੈ ਕੇ ਜਾਵਾਂਗੇ ਔਰ ਜਿੱਤ ਸਾਡੇ ਜ਼ਰੂਰੀ ਲੋਕਾਂ ਦੇ ਆਮ ਲੋਕਾਂ ਦੇ ਅੱਗੇ ਆਊਗੀ ਆਊਗੀ ਇਸ ਲਈ ਅਸੀਂ ਉਹ ਕੱਲ੍ਹ ਵਾਲੀ ਮੀਟਿੰਗ ਤੇ ਹਾਜ਼ਰ ਨਹੀਂ ਹੋਵਾਂਗੇ। ਹਾਂਜੀ ਸਰਦਾਰ ਰੋਧੂ ਸਿੰਘ ਜੀ ਅੱਗੇ ਗੱਲ। ਕਿਹੜਾ ਝੋਨਾ ਹੈ ਵੀ ਉਹ ਘੱਟ ਕਿਉਂ ਨਿਕਲਿਆ? ਜਿਹੜੀ ਡੀ.ਪੀ. ਹੈ ਉਹ ਨਕਲੀ ਮਿਲੀ ਹੈ। ਸਾਰੀ ਪ੍ਰੈਸ ਨੂੰ ਪਤਾ ਹੈ। ਰਾਜਸਥਾਨ ਦੇ ਵਿੱਚੋਂ ਤਿੰਨ ਵੱਡੀਆਂ ਫੈਕਟਰੀਆਂ ਬਣੀਆਂ ਗਈਆਂ ہیں ਜਿਹੜੀ ਨਕਲੀ ਖਾਦ ਬਣਾਉਂਦੇ ਸੀਗੇ। ਉਸੇ ਕਰਕੇ ਝੋਨੇ ਦਾ ਝਾੜ ਜੇ ਕਹੀਏ ਘੱਟ ਗਿਆ। ਘਟੋ ਘਟ 20 ਮਾਨ ਕਿੱਲੇ ਦਾ ਮਤਲਬ ਢਲੂਆ ਜਿਹੜਾ ਘਟ ਨਿਕਲਿਆ ਅਸੀਂ ਸਰਕਾਰ ਤੋਂ ਮੰਗ ਕਰਦੇ ਆਂ ਸੈਂਟਰ ਸਰਕਾਰ ਦੇ ਵਿੱਚ ਹੈ ਪੰਜਾਬ ਸਰਕਾਰ ਦੇ ਵਿੱਚ ਉਹਦਾ ਇੱਕ ਤਰ੍ਹਾਂ ਦਾ ਸਾਨੂੰ ਪ੍ਰਭਾਈ ਕਰੇ ਮੁਆਵਜ਼ਾ ਦੇਵੇ ਅਸੀਂ ਇਹ ਮੰਗ ਕਰਦਾ ਮੌਕੇ ਤਾਂ ਸਾਡਾ ਇਹਦੇ ਬਾਰੇ ਅਗਲੀ ਗੱਲ ਰਹੇਗੀ ਪ੍ਰਾਲੀ ਦੀ ਪ੍ਰਾਲੀ ਅਸੀਂ ਬਿਲਕੁਲ ਕਹਿੰਦੇ ਆਂ ਜਿੱਥੇ ਤੱਕ ਮਸ਼ੀਨਾਂ ਪਹੁੰਚਣਗੀਆਂ ਉਹਦਾ ਸਮਝ ਲੈ ਵੀ ਅਸੀਂ ਗੱਠਾ ਬਣਾਵਾਂਗੇ ਚਕਾਵਾਂਗੇ ਅਸੀਂ ਵੀ ਚਾਹੁੰਦੇ ਆਂ ਕਿ ਵਾਤਾਵਰਣ ਇੱਥੇ ਠੀਕ ਰਹਿਣਾ ਚਾਹੀਦਾ ਪਰ ਜਿੱਥੇ ਮਸ਼ੀਨ ਜਾਂਦੀ ਹੈ ਹੀ ਨਹੀਂ ਪੰਜਾਂ ਪੀੜੀਆਂ ਰਾਹ ਹੈ ਹੀ ਨਹੀਂ ਗੇ ਤੇ ਜャ ਛੋਟੇ ਕਿਸਾਨ ਨੂੰ ਮਸ਼ੀਨ ਸੀਸੀਟੀ ਮਿਲਦੀ ਹੈ ਹੀ ਨਹੀਂ ਫਿਰ ਉਹ ਮਜਬੂਰੀ ਵਾਸੋ ਕੇ ਉਤੇ ਮਤਲਬ ਉਹਨੂੰ ਅੱਗ ਲਾਉਣੀ ਪੈਂਦੀ ਹੈ ਪਰ ਜੇ ਕਿਸਾਨ ਅੱਗ ਲਾਊਗਾ ਸਰਕਾਰ ਉਤੇ ਪਰਚੇ ਦਰਜ ਕਰੂਗੀ ਮਤਲਬ ਅਸੀਂ ਉਹਦੇ ਵਿਰੋਧ ਚੜ੍ਹਾਂਗੇ ਕਿਸਾਨ ਦੇ ਹੱਕ ਚੜ੍ਹਾਂਗੇ ਚਾਹੇ ਸਾਨੂੰ ਕਿੱਡਾ ਵੀ ਵੱਡਾ ਅंदोलਨ ਕਰਨਾਵੇ ਬਿਲਕੁਲ ਕਿਸੇ ਕਿਸਾਨ ਤੇ ਪਰਚਾ ਨਹੀਂ ਹੋਣ ਦੇਵਾਂਗੇ ਜੇ ਪਰਚੇ ਕਰੂਗੀ ਫਿਰ ਜਿਹੜਾ ਅंदोलਨ ਦੇ ਰਾਹ ਅਸੀਂ ਪਾਵਾਂਗੇ ਇਹਦੇ ਅਜਕਤੇ ਲੜਾਂਗੇ ਜਿਹੜੀ ਗੱਲ ਥੋੜੀ ਜੀ ਚਿੱਠੀ ਦੀ ਆਈ ਹੈ ਮੈਨੂੰ ਇਹਦਾ ਕਿਉਂ ਪੇਰਵਾ ਕਰਨਾ ਏਕਤਾ ਅਸੀਂ ਸਾਰੇ ਚਾਹੁੰਦੇ ਆ ਵੀ ਏਕਤਾ ਹੋਣੀ ਚਾਹੀਦੀ ਆ ਪਰ ਏਕਤਾ ਕੋਈ ਸੂਲਾਂ ਦੇ ਆਧਾਰ ਤੇ ਹੋਣੀ ਚਾਹੀਦੀ ਆ ਸਾਡੀ ਪਹਿਲਾਂ ਵੀ ਏਕਤਾ ਹੋਈ ਐ ਜਦੋਂ ਅਸੀਂ ਦਿੱਲੀ ਗਏ ਆ 12 ਜਥੇਬੰਦੀਆਂ ਇਕੱਤੀਆਂ 13 ਇਕੱਤੀਆਂ ਮੋਗੇ ਸਾਡੀ ਮੀਟਿੰਗ ਕੋਈ ਬਾਗ ਦੇ ਰਾਜਾ ਸਾਹਿਬ ਦੀ ਪ੍ਰਧਾਨਗੀ ਥੱਲੇ ਮੀਟਿੰਗ ਕੋਈ ਹੋ ਉੱਥੇ ਸਾਰੇ ਮੁੱਦੇ ਵਿਚਾਰੇ ਗਏ ਵੀ ਅੱਜ ਆਪਾਂ ਕੀ ਕਰਨਾ ਐ ਆਪਾਂ ਮੋਟਰਸਾਈਕਲ ਮਾਰਚ ਕਰਨਾ ਜੀ ਟਰੈਕਟਰ ਮਾਰਚ ਕਰਨਾ ਜੀ ਮਤਲਬ ਇੱਕ ਦਿਨ ਸਾਰੇ ਰਸਤੇ ਸੜਕਾਂ ਰੋਕਣੀਆਂ ਜੀ ਫਿਰ ਗੱਡੀਂਆਂ ਲੈਣਾ ਰੋਕਣੀ ਬਾਹਰ-ਬਾਰ ਮੀਟਿੰਗਾਂ ਹੁੰਦੀਆਂ ਤੀ ਗਿਆ ਉਹ ਮੀਟਿੰਗ ਦੇ ਵਿੱਚ ਜਿਹੜੀ ਚੀਜ਼ ਤੈਹ ਹੁੰਦੀ ਫਿਰ ਫੈਸਲਾ ਹੋ ਗਿਆ ਵੀ ਦਿੱਲੀ ਨੂੰ ਜਾਣਾ ਹੈਗਾ ਇਹ ਕੀ ਸਾਥੀ ਕਰਦੇ ਨੇ ਪਹਿਲਾਂ ਵੀ ਡੱਲਿਆਂ ਨੇ ਪ੍ਰੋਗਰਾਮ ਦਿੱਤਾ ਜੀ ਅਸੀਂ ਦਿੱਲੀ ਨੂੰ ਜਾ ਰਹੇ ਹਾਂ ਵਿੱਚੇ ਭਨੇਰਤੀਗਾ ਦੋਨੇ ਇਕੱਠੇ ਵੀ ਨਹੀਂ ਬੈਠੇ ਆਪ ਜੇ ਗੱਲ ਕਰ ਲਈਏ ਦੋਨੇ ਆਪ ਵੀ ਅੱਡੋ-ਅੱਡੀ ਬੈਠੇ ਫਿਰ ਕਹਿੰਦੇ ਜੋ ਆਉਂਦੇ ਨਹੀਂ ਮਾਰ ਮਾਰ ਕੇ ਕਹਿੰਦੇ ਕਿਹੜੇ ਤਰੀਕੇ ਨਾਲ ਜਾਵਗੇ ਪਹਿਲਾਂ ਮੀਟਿੰਗ ਸੱਦੋ ਹਾਂ ਇੱਕ ਤਾਂ ਹੋਣੀ ਚਾਹੀਦੀ ਹੈ ਤੇ ਉਹ ਪਰੇ ਹੋਵੇ ਚਾਹੇ ਡੱਲੇ ਵਾਲ ਹੋਵੇ ਪਰ ਪਹਿਲਾ ਮੀਟਿੰਗ ਸੱਦਾਂਗੇ ਮੀਟਿੰਗ ਦੇ ਵਿੱਚ ਵਿਚਾਰਾਂਗੇ ਉਸ ਕ ਆਪਣੀ ਆਮ ਕਹਾਵਤ ਹੈ ਵੀ ਕੰਡਿਆਂ ਤੋਂ ਹੀ ਕੜੀਸਣਾ ਤਾਂ ਹੀ ਅਸੀਂ ਉਹ ਕੱਲ੍ਹ ਵਾਲੀ ਗੱਲ ਨੂੰ ਰੱਦ ਕੀਤਾ ਅਸੀਂ ਤਿਆਰ ਹਾਂ ਚਾਹੇ ਡੱਲੇ ਆ ਕਹੇ ਚਾਹੇ ਮਤਵ ਵਾਲਾ ਅਸੀਂ ਕਹੀਏ ਚਾਹੇ ਬਨੇਰ ਕਹੇ ਪਹਿਲਾ ਮੀਟਿੰਗ ਸੱਦਾਂਗੇ ਮੀਟਿੰਗ 'ਚ ਕੀ ਫੈਸਲਾ ਹੁੰਦਾ ਹੈ ਕਿਹੜੀ ਲੜਾਈ ਲੜਨੀ ਹੈ ਫਿਰ ਇਕਤਾ ਕਰਨ ਨੂੰ ਤਿਆਰ ਹਾਂ ਪਰ ਜਿਹੜੇ ਤਰੀਕੇ ਨਾਲ ਉਹ ਇਕਤਾ ਕਰਾਉਣੀ ਚਾਹੁੰਦੇ ਨੇ ਬਿਲਕੁਲ ਇਕਤਾ ਨਹੀਂ ਹੋਊਗੀ ਅਸੀਂ ਆਪਣਾ ਸੰਘਰਸ਼ ਲੜਾਂਗੇ ਉਹ ਆਦਰ ਨਾਲ ਨਹੀਂ ਇਹ ਕੱਲ ਹੋਸੀ ਪੰਜਾਬ ਸਰਕਾਰ ਜਿਹੜੀਆਂ ਸਾਡੀਆਂ ਜ਼ਮੀਨਾਂ ਵੇਚਣੀਆਂ ਚਾਹੁੰਦੀ ਆ ਖੇਤੀਬਾੜੀ ਯੂਨੀਵਰਸਿਟੀ ਦੀ ਜ਼ਮੀਨ ਆ ਪੰਜਾਬ ਐਗਰੋ ਦੀ ਜ਼ਮੀਨ ਆ ਕੁਝ ਪੰਚਾਇਤਾਂ ਦੀਆਂ ਜ਼ਮੀਨਾਂ ਜਿਨ੍ਹਾਂ ਤੇ ਇਹਨਾਂ ਨੇ ਅੱਖ ਰੱਖੀ ਹੋਈ ਆ ਅਸੀਂ ਇਹਨਾਂ ਨੂੰ ਚੇਤਾਵਨੀ ਦਿੰਦੇ ਆ ਵੀ ਇਹੋ ਜਿਹੀਆਂ ਜ਼ਮੀਨਾਂ ਅਸੀਂ ਨਹੀਂ ਵੇਚਣ ਦਵਾਂਗੇ ਪੰਜਾਬ ਸਰਕਾਰ ਇਹੋ ਜਿਹਾ ਕੰਮ ਨਾ ਕਰੇ ਅਸੀਂ ਇਹ ਜ਼ਮੀਨਾਂ ਹਰ ਕਦੇ ਨਹੀਂ ਵੇਚਣ ਦਵਾਂਗੇ ਅੰਮ੍ਰਿਤਵਾਲ ਸਾਹਿਬ ਜੀ ਦੋਸਤੋ ਮੈਂ ਤਾਂ ਟੈਕਨੀਕਲੀ ਜਿੱਥੇ ਜਿਹੜੇ ਪੁਆਇੰਟਸ ਡਿਟੇਲਸ ਦੱਸੋ ਰਿਹਾ ਗੋਨੂ ਜ਼ਿਕਰ ਕਰਨਾ ਪਰਾਲੀ ਵਾਸਤੇ ਸਰਕਾਰ ਨੇ 5 ਸਾਲ ਦਾ ਐਗਰੀਮੈਂਟ ਕਰਕੇ ਬੇਲਰ ਜਿਹੜੇ ਸੀ 80% ਸਬਸਿਡੀ ਤੇ ਦਿੱਤੇ ਸੀ ਉਹਦੇ ਮੁਤਾਬਕ ਹਰ ਇਲਾਕੇ 'ਚ ਜਿਹਨੂੰ ਦਿੱਤਾ ਉਹਨੇ ਆਪਣੇ ਇਲਾਕੇ ਦਾ ਇੱਕ ਏਰੀਆ ਮਾਰਕ ਕਰਕੇ ਦਿੱਤਾ ਸੀ ਉੱਥੇ ਉਹਨਾਂ ਨੇ ਬੇਲਸ ਬਣਾਉਣੀਆਂ ਸੀ ਔਰ ਉਹਨਾਂ ਨੂੰ ਉਹਨਾਂ ਨੇ ਸ਼ੁਰੂ ਕਰਤੇ ਅੱਜ ਕੱਲ ਪੈਸੇ ਲੈਨੇ ਆਮ ਬੰਦੇ ਨੂੰ ਬਿਲਡਰ ਸੌਤੇ ਬਾਜੀ ਕਰਕੇ ਹੀ ਨਹੀਂ ਦਿੰਦੇ ਇਹ ਇੱਕ ਦਿਨ 90 ਧਰਨਾ ਦਿੱਤਾ ਇੱਕ ਦਿਨ ਪਟਿਆਲੇ ਧਰਨਾ ਦਿੱਤਾ ਵੀ ਸਾਡੀ 20-20 ਦਿਨ ਦੀ ਜੀਵੀ ਵੱਡੀ ਹੋਈ ਹੈ ਤੁਸੀਂ ਸਾਨੂੰ ਬਿਲਡਰ ਕਿਉਂ ਨਹੀਂ ਦਿੰਦੇ ਦੋ-ਦੋ ਬਿਲਡਰ ਇੱਕ ਇੱਕ ਮਿੰਟ ਚ ਅਲਾਟ ਕਰਦੇ ਪਹੁੰਚਿਆ ਕੋਈ ਵੀ ਨਹੀਂ ਤੋਂ ਇੱਕਦਾਂ ਸਮੱਸਿਆ ਪਰਾਲੀ ਦੀ ਸਾਡੀ ਇਹ ਆ ਅਸੀਂ ਬਿਲਕੁਲ ਅਗਰ ਨਹੀਂ ਲਾਉਣਾ ਚਾਹੁੰਦੇ ਪਰ ਜਿਹੜੇ ਬਿਲਡਰਸ ਨੇ ਮੈਂ ਡਾਇਰੈਕਟਰ ਐਗਰੀਕਲਚਰ ਨਾਲ ਵੀ ਗੱਲ ਕੀਤੀ ਵੀ ਉਹਨਾਂ ਨੇ ਤੁਹਾਡੇ ਕੋਲ ਐਗਰੀਮੈਂਟ ਕੀਤੇ ਨੇ ਉਹ ਉਹਨਾਂ ਨੂੰ ਕਿਉਂ ਨਹੀਂ ਉਲੱਪ ਕਰਦੇ ਕੱਖ ਨਹੀਂ ਸਰਕਾਰ ਵੱਲੋਂ ਹੋ ਰਿਹਾ ਕਿਸਾਨਾਂ ਦੇ ਉੱਤੇ ਰੈਡ ਐਂਟਰੀਆਂ ਕਰਨ ਵਾਸਤੇ ਪਰਚੇ ਜਰੂਰ ਹੋ ਰਹੇ ਨੇ ਜੀ ਜਿਹਨੂੰ ਅਸੀਂ برداشت ਨਹੀਂ ਕਰਾਂਗੇ ਦੂਸਰਾ ਝੋਨੇ ਤੇ ਨਮੀ ਅਜ ਤੋਂ 20 ਸਾਲ ਪਹਿਲਾਂ ਤੱਕ ਜਦੋਂ ਤੋਂ ਝੋਨਾ ਖਰੀਦ ਹੋਣ ਲੱਗਿਆ 22% ਨਮੀ ਅਲਾਊਡ ਹੁੰਦੀ ਸੀ ਤੇ ਜਿਹੜਾ 17 ਔਰ 22 ਦੇ ਵਿਚਾਲੇ ਡਿਫਰੈਂਸ ਹੁੰਦਾ ਸੀ ਇਹਦੀ ਮਿਲਰਸ ਨੂੰ ਸਰਕਾਰ ਡਰਾਈਏਜ ਦਿਆ ਕਰਦੀ ਸੀ ਉਹਨਾਂ ਨੇ 1-1% ਹਰ ਸਾਲ ਘਟਾਉਂਦੇ ਘਟਾਉਂਦੇ 17 ਤੇ ਲਾਇਆ ਆਪਣੇ ਪੈਸੇ ਬਚਾ ਲਏ ਹੁਣ ਇਹ ਸਜ਼ਾ ਕਿਸਾਨ ਨੂੰ ਦੇਤੀ ਅੱਜ ਦੀ ਡੇਟ 'ਤੇ ਜਿਸ ਤਰ੍ਹਾਂ ਦਾ ਮੌਸਮ ਹੋ ਗਿਆ ਇਹ ਡੈਮੇਜ ਇਸ ਕਲਰ ਵੀ ਹੋ ਗਿਆ ਕਲਾਈਮੇਟ ਚੇਂਜ ਦਾ ਅਸਰ ਹੈ ਕੁਝ ਝਾੜ ਵੀ ਘਟ ਗਿਆ ਇਹ ਅਸੀਂ ਜੋ ਸਾਡੇ ਕੋਲ ਰਿਪੋਰਟਸ ਨੇ ਇੱਕ ਤਾਂ ਬਿਮਾਰੀ ਵੱਡੀ ਵੱਡੀ ਪੱਧਰ ਤੇ ਬੌਣਾ ਰੋਗ ਪੈ ਗਿਆ ਜਿਹਨੂੰ ਚਾਈਨੀਸ ਵਾਇਰਸ ਕਹਿੰਦੇ ਨੇ ਇਹ ਆ ਫਲਦੀ ਰੋਗ ਪੈ ਗਿਆ ਉੱਥੇ 2 ਕੁਇੰਟਲ ਪਰ 1 ਏਕੜੀ ਝਾੜ ਨਿਕਲਿਆ ਔਰ ਓਵਰ ਆਲ 8 ਤੋਂ 10 ਕੁਇੰਟਲ ਝਾੜ ਵੈਸੇ ਹੀ ਘਟਿਆ ਹੈ ਜਦੋਂ ਜੇ ਮੈਂ ਇਹਦੀ ਗੱਲ ਕਰਾਂ ਸਰਕਾਰ ਨੇ ਪਿਛਲੇ ਸਾਲ 182 ਲੱਖ ਟਨ ਪੈਡੀ ਹੋਈ ਸੀ ਸਰਕਾਰ ਨੇ ਹੜਲ ਤੋਂ ਬਾਅਦ ਘਟਾ ਕੇ ਟਾਰਗੇਟ 172 ਕਰਤਾ ਹੁਣ ਜਦੋਂ ਝਾੜਦਾ ਰੌਲਾ ਪਿਆ ਉਹਨਾਂ ਨੇ 162 ਕਰਤਾ ਪਰ ਮੇਰੀ ਇੱਕ ਪੱਕੀ ਅਸੈਸਮੈਂਟ ਹੈ ਵੀ ਜਿੰਨਾ ਮਰਜ਼ੀ ਸਰਕਾਰ ਜ਼ੋਰ ਲਾ ਲੇ ਅੱਜ ਤੱਕ 64 ਲੱਖ ਟਨ ਹੋਈ ਹੈ ਜੋ ਨੀਦਾ ਸੀਜ਼ਨ ਹਫ਼ਤੇ ਦੇ ਬਾਅਦ ਆਫ ਹੋ ਜਾਣਾ ਹੈ ਇਹ 120 ਤੇ ਤੈਨਕੀ ਬੜੀ ਮੁਸ਼ਕਲ ਨਾਲ ਪਹੁੰਚ ਨਹੀਂ ਸਕਦੇ ਜਿਹੋਦਾ ਨਿਖਾ ਕਰੀਏ 120 ਲੱਖ ਰਾਂ ਤੋਂ ਉੱਪਰ ਦਾ ਜਿਹੜਾ ਸੀ 172 ਔਰ 120 ਦੇ ਦਰਮਿਆਨ ਜਿਹੜਾ ਡਿਫਰੈਂਸ ਹੈ 50 ਲੱਖ ਰਾਂ ਦਾ ਕੋਈ 12000 ਕਰੋੜ ਦਾ ਪੰਜਾਬ ਦੇ ਕਿਸਾਨਾਂ ਨੂੰ ਰਗੜਾ ਲੱਗ ਗਿਆ 13000 ਕਰੋੜ ਸਰਕਾਰ ਕਹਿੰਦੀ ਇਹ ਹੜਾਂ 'ਚ ਰਗੜਾ ਲੱਗ ਗਿਆ ਪੰਜਾਬ ਨੂੰ ਫਾਈਨੈਂਸ਼ੀਅਲ ਸੱਟ ਵੱਜ ਗਈ 25000 ਕਰੋੜ ਦੀ ਸਾਡੀ ਮੰਗ ਹੈ ਸਰਕਾਰ ਇਹਨੂੰ ਕੰਪਨਸੇਟ ਕਰੇ ਔਰ ਸਾਡੀ ਸਰਕਾਰ ਤਾਂ ਏਡੀ ਨਾਾਇਕ ਸਾਬਤ ਹੋਈ ਗੌਣੇ ਰੋਗ ਦੀ ਦੁਹਾਈ ਪੈਂਦੀ ਰਹੀ ਇਹਨਾਂ ਨੇ ਉਹਦੀ ਸਪੈਸ਼ਲ ਗਰਦੌਰੀ ਵੀ ਨਹੀਂ ਕਰਾਈ। ਤੇ ਜਿਹੜਾ ਹਲਦੀ ਰੋਗ ਤੇ ਪੌਣਾ ਰੋਗ ਸੀ ਵੱਡੀ ਪਾਦਰ ਦੇ ਫੈਲਿਆ ਉਹਦੀ ਕੋਈ ਰਿਪੋਰਟ ਵੀ ਨਹੀਂ ਤਿਆਰ ਕੀਤੀ ਔਰ ਸਥਿਤੀ ਐਸੀ ਆ ਵੀ ਕਿਸਾਨ ਬਹੁਤ ਸਾਰੇ ਡਿਪਰੈਸ਼ਨ ਚ ਨੇ। ਇਹਨਾਂ ਦੀ 20-20 ਕਿੱਲੇ ਚੋਂ ਇੱਕ ਟਰਾਲੀ ਭਰੀ ਐ। ਉਹ ਕਿੱਥੇ ਜਾਣਗੇ ਜ਼ਮੀਰੋ ਠੇਕੇ ਤੇ ਲਈ ਐ। ਉਹ ਸਰਕਾਰ ਤੁਰੰਤ ਕੰਪਨਸੇਟ ਕਰੇ ਨਹੀਂ ਪੰਜਾਬ ਦੀ ਸਥਿਤੀ ਇਹ ਜਿਹੜੀ ਅ ਵਿਗੜੇਗੀ। ਅਚਾ ਇੱਕ ਵੀ ਇਸ ਅਸੀਂ ਫੈਸਲਾ ਇਹ ਵੀ ਕੀਤਾ ਹੈ ਜਿਹੜਾ ਬਿਜਲੀ ਸੋਧ ਬਿੱਲ ਹੈ ਮੈਂ ਕੱਲ ਨੂੰ ਸਾਰੀ ਤਜਬੰਦੀਆਂ ਨੂੰ ਜਿਵੇਂ ਫੈਸਲਾ ਹੋਇਆ ਉਹਦੀ ਡਰਾਫਟਿੰਗ ਕਰਕੇ ਚਿੱਠੀ ਦੀ ਦੇ ਦੇਵਾਂਗਾ 1 ਲੱਖ ਚਿੱਠੀ ਚੀਫ ਮਿਨਿਸਟਰ ਨੂੰ 1 ਲੱਖ ਚਿੱਠੀ ਪਾਵਰ ਮਿਨਿਸਟਰ ਭਾਰਤ ਸਰਕਾਰ ਨੂੰ ਅਸੀਂ ਲਿਖਾਂਗੇ ਤੇ ਅਸੀਂ ਇਹਨੂੰ ਆਪੋਜ਼ ਕਰਦੇ ਹਾਂ ਜੇ ਤੁਸੀਂ ਜ਼ਬਰਦਸਤੀ ਕੀਤੀ ਠੀਕ ਹੈ ਕੰਕਰੈਂਟ ਲਿਸਟ ਵਿੱਚ ਹੈ ਕੋਈ ਦੋਰਾਇਆ ਨਹੀਂ ਪਰ ਜਿਹੜੇ ਢੰਗ ਨਾਲ ਹੁਣ ਤੁਸੀਂ ਪ੍ਰਾਈਵੇਟਾਈਜ਼ ਪ੍ਰਾਈਵੇਟਾਈਜ਼ੇਸ਼ਨ ਵੱਲ ਨੂੰ ਵਧ ਰਹੇ ਹੋ ਉਹਦੇ ਜਿਹੜਾ ਉਹ ਕਹਿੰਦੇ ਨੇ ਵੀ ਅਸੀਂ ਇੱਕ ਅਮ ਇਲੈਕਸਿਟੀ ਉਹਦਾ ਨਾਮ ਕਿਤੇ ਤਾਂ ਇਲੈਕਸਿਟੀ ਕੌਂਸਲ ਬਣਾਉਣੀ ਹੈ ਨੈਸ਼ਨਲ ਲੈਵਲ ਤੇ ਨੈਸ਼ਨਲ ਲੈਵਲ ਤੇ ਉਹਦਾ ਚੇਅਰਮੈਨ ਹੋਊਗਾ ਪਾਵਰ ਮਿਨਿਸਟਰ ਭਾਰਤ ਸਰਕਾਰ ਕਨਵੀਨਰ ਹੋਊਗਾ ਸੈਕਰੀ ਪਾਵਰ ਭਾਰਤ ਸਰਕਾਰ ਤੇ ਸਟੇਟਾਂ ਦੇ ਜਿਹੜੇ ਮੰਤਰੀ ਨੇ ਉਹਦੇ ਸਿਰਫ ਮੈਂਬਰ ਹੋਣਗੇ ਇਹਦਾ ਮਤਲਬ ਸਾਰਾ ਕੰਟਰੋਲ ਜਿੰਨਾ ਬਿਜਲੀ ਦਾ ਉਹਨਾਂ ਦੇ ਕੋਲ ਚਲਾ ਜਾਏਗਾ ਫਿਰ ਉਹਦੇ ਵਿੱਚ ਨਵੇਂ ਐਕਟ ਚ ਇਹ ਵੀ ਕਹਿੰਦੇ ਨੇ ਵੀ ਅਸੀਂ ਜਿਹੜੇ ਲਾਇਸੈਂਸੀ ਨੇ ਜਿਹੜੇ ਡਿਸਟ੍ਰੀਬਿਊਸ਼ਨ ਦੇ ਵਿੱਚ ਨੇ ਉਹ ਅਸੀਂ ਆਪਣੀ ਰੋਲ ਮੁਤਾਬਕ ਦਿਆਂਗੇ ਹੁਣ ਸਾਡੇ ਸਿਰ ਪਾਵਰ ਪਾਵਰ ਕੰਪੋਲ ਤੇ ਯਾ ਜਿਹੜਾ ਸਾਡੀ ট্রান্সਕੋ ਹੈ ਉਹਨਾਂ ਦੇ ਕੋਲ ਆਪੋ ਆਪਣਾ ਕੰਮ ਕਰਨ ਵਾਸਤੇ ਲਾਇਸੈਂਸ ਨੇ ਉਹ ਹੀ ਡਿਸਟ੍ਰੀਬਿਊਸ਼ਨ ਕਰਦੇ ਨੇ ਜੇ ਇਹਦਾ ਮਤਲਬ ਇਹ ਸਰਕਾਰ ਦੀ ਨੀਅਤ ਤੋਂ ਫਰਕ ਹੈ ਉਹ ਪ੍ਰਾਈਵੇਟ ਲਾਇਸੈਂਸੀ ਖੜੇ ਕਰਨਗੇ ਇਸੇ ਤਰ੍ਹਾਂ ਡਿਸਟ੍ਰੀਬਿਊਸ਼ਨ ਦਾ ਕੰਮ ਵੀ ਉਹਨਾਂ ਦੇ ਹਵਾਲੇ ਕਰਦੇ ਹਾਂ ਦੀ ਇਹ ਬੜੇ ਟ੍ਰੇਡਿਡ ਢੰਗ ਨਾਲ ਬੜੇ ਸ਼ਾਂਤ ਢੰਗ ਨਾਲ ਮੈਂ ਸਾਰਾ ਇਹ ਜਿਹੜਾ ਗ੍ਰਾਫਟ ਹੈ ਪੜਿਆ ਹੈ ਬੜੇ ਸ਼ਾਂਤ ਢੰਗ ਨਾਲ ਉਹਨਾਂ ਨੇ ਬੜੀ ਪਾਲਿਸ਼ਡ ਲੈਂਗੁਏਜ ਇਸਤੇਮਾਲ ਕਰਕੇ ਇਦਾਂ ਕਿਤੇ ਨਹੀਂ ਲਿਖਿਆ ਹੋਇਆ ਸੀ ਪ੍ਰਾਈਵੇਟ ਕਰ ਰਹੇ ਪਰ ਬੇਸਿਕਲੀ ਜਦੋਂ ਇੰਪਲੀਮੈਂਟ ਹੋਇਆ ਸਾਰਾ ਜਿਹੜਾ ਪਾਵਰ ਬਿਲੀ ਦਾ ਕੰਮ ਹੈ ਉਹ ਪ੍ਰਾਈਵੇਟ ਅਥਾਂ ਚਲੇ ਜਾਏਗਾ ਔਰ ਬਾਹਰ ਸਰਕਾਰ ਦੇ ਕੰਟਰੋਲ ਛੁੱਟ ਜਾਏਗਾ ਇਹ ਅਸੀਂ ਚੀਫ ਮਿਨਿਸਟਰ ਪੰਜਾਬ ਤੋਂ ਮੰਗ ਕਰਦੇ ਹਾਂ ਬਈ ਸਰਕਾਰ ਜਿਵੇਂ ਪਹਿਲਾਂ ਗਲਤੀ ਕਰਨੀ ਡੈਮ ਸੇਫਟੀ ਐਕਟ ਮੰਨ ਕੇ ਜਿਹੜਾ ਜਿਹੜਾ ਡਰਾਫਟ ਹੈ ਨਵਾਂ ਜਾਰੀ ਕੀਤਾ ਸਰਕਾਰ ਨੇ ਇਲੈਕਟ੍ਰਿਸਿਟੀ ਐਮੈਂਡਮੈਂਟ ਬਿਲ 2025 ਇਹਨੂੰ ਇਹਦੇ ਬ੍ਰੋਚ ਚ ਚਿੱਠੀ ਚ ਲਿਖੇ ਸਰਕਾਰ ਨੂੰ ਵੀ ਅਸੀਂ ਇਹਨੂੰ ਨਹੀਂ ਮੰਨਦੇ ਤੇ ਜੇ ਉਹ ਇਹ ਨਹੀਂ ਕਰੂਗਾ ਨਹੀਂ ਪੰਜਾਬ ਸਰਕਾਰ ਇਹਦਾ ਵਿਰੋਧ ਕਰੂ ਤਾਂ ਪੰਜਾਬ ਸਰਕਾਰ ਦਾ ਵੀ ਵਿਰੋਧ ਅਸੀਂ ਕਰਾਂਗੇ ਔਰ ਇਸੇ ਤਰ੍ਹਾਂ ਅਸੀਂ ਇੱਕ ਇੱਕ ਲੱਖ ਚਿੱਠੀ ਇਸ ਲਈ ਫੋਰਵਾਰਡ ਕਰਨ ਲਈ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਇੱਕ ਇੱਕ ਲੱਖ ਚਿੱਠੀਆਂ ਸੀ ਜਿਹੜੇ ਕੰਜ਼ਿਊਮਰਸ ਨੇ ਉਹਨਾਂ ਕੋਲੋਂ ਅਸੀਂ ਗੁਵਾ ਰਹੇ ਹਾਂ ਇਸੇ ਤਰ੍ਹਾਂ ਜ਼ਮੀਨਾ ਐਕੁਇਜ਼ੀਸ਼ਨ ਦਾ ਸੀ ਪਿਛਲੇ ਦਿਨੀ ਇੱਕ ਦਿਨ ਛੋਟਾ ਧਰਮ ਦੇ ਕੇ ਵਾਰਨਿੰਗ ਦੇ ਤੌਰ ਤੇ ਡਾਇਰੈਕਟਰ ਪੰਚਾਇਤ ਨੂੰ ਕਹਿ ਗਏ ਸੀ ਵੀ ਤੁਸੀਂ ਚਿੱਠੀ ਜਾਰੀ ਕੀਤੀ ਆ ਵੀਡੀਓਜ਼ ਨੂੰ ਪਈ ਪਿੰਡਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਪੰਚਾਇਤਾਂ ਦੀ ਉਹਦੀ ਡਿਟੇਲਸ ਭੇਜੋ ਉਹ ਜਮ੍ਹਾਂਬੰਦੀ ਦੇ ਨੰਬਰ ਭੇਜੋ ਇਹਦਾ ਮਤਲਬ ਤੁਹਾਡੀ ਅੱਖ ਪੰਚਾਇਤ ਦੀਆਂ ਜ਼ਮੀਨਾਂ ਦੇ ਉੱਤੇ ਹੈ ਜਿਵੇਂ ਅਸੀਂ ਪਹਿਲਾਂ ਤੁਹਾਡਾ ਵਿਰੋਧ ਕੀਤਾ ਸੀ ਜਦੋਂ ਤੁਸੀਂ ਜ਼ਮੀਨਾਂ ਖਰੀਦਣ ਲੱਗੇ ਸੀ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਅਸੀਂ ਸਖਤ ਵਿਰੋਧ ਕਰਾਂਗੇ ਸਾਡੀਆਂ ਜ਼ਮੀਨਾਂ ਨੇ ਉਹ ਪੰਚਾਇਤ ਦੀਆਂ ਪੰਚਾਇਤਾਂ ਉਹਦੇ ਜੋਖਮਾਈ ਹੁੰਦੀ ਉਹਦੇ ਨਾਲ ਡਿਵੈਲਪਮੈਂਟ ਬਣਦੀ ਕਰਦੀ ਹੈ ਇਹ ਅਸੀਂ ਕਿਸੇ ਕੀਮਤ ਤੇ برداشت ਨਹੀਂ ਕਰਾਂਗੇ ਦੂਸਰਾ ਪੀਏਯੂ ਦਾ 1500 ਏਕੜ ਦਾ ਰਿਸਰਚ ਫਾਰਮ ਰਿਸਰਚ ਫਾਰਮ ਲੈ ਲੈਣੇ ਫਿਰ ਜੇ ਯੂਨੀਵਰਸਿਟੀ ਦਾ ਰਿਸਰਚ ਫਾਰਮ ਲੈ ਲਿਆ ਤਾਂ ਰਿਸਰਚ ਬੰਦ ਹੋ ਜਾਏਗੀ ਖੇਤੀਬਾੜੀ ਜੀਵਨ ਰੇਖਾ ਹੈ ਤੇ ਇਸੇ ਤਰ੍ਹਾਂ ਇਹਨੂੰ ਅੱਗੇ ਤੋਰਨ ਵਾਲੀ ਪੀਏਯੂ ਹੈ ਅਸੀਂ ਕਿਸੇ ਕੀਮਤ ਤੇ ਗਾਉਲੀ ਕਰਾਂ ਜਿਹਨੀਆਂ ਸਰਕਾਰੀ ਪ੍ਰੋਪਰਟੀਆਂ ਨੇ ਸਰਕਾਰ ਉਹਨੂੰ ਵੇਚਣ ਦੇ ਆਈ ਹੋਈ ਐ ਅਸੀਂ ਇਹਦਾ ਵਿਰੋਧ ਕਰਦੇ ਹਾਂ ਸਰਕਾਰ ਆਪਣੇ ਹੋਰ ਕੋਈ ਰਿਸੋਰਸਸ ਰਵੇ ਹੁਣ ਇਹ ਪਿਛਲੇ ਦਿਨੀ ਇਹਨਾਂ ਨੇ ਜਿਹੜੇ ਕਲੈਕਟਰ ਰੇਟ ਸੀ ਹਰ ਜਗ੍ਹਾ ਘਟੋ ਘਟੂ ਘੁਕਲੇ ਕਈ ਜਗ੍ਹਾ ਤਾਂ 600% ਵੀ ਵਧਾ ਲੇ ਇਹਦੇ ਨਾਲ ਲੋਕਾਂ ਨੂੰ ਅਡਾ ਮਾਰਨਾ ਲਿਆ ਫੇਰ ਤੁਸੀਂ ਹੋ ਕੇ ਸਰਕਾਰ ਚ ਚਲਾਉਣ ਵਿੱਚ ਤੇ ਸਜ਼ਾ ਤੁਸੀਂ ਲੋਕਾਂ ਨੂੰ ਦੇ ਰਹੇ ਹੋ ਇਹਦਾ ਇਹਦਾ ਅਸੀਂ ਵਿਰੋਧ ਕਰਦੇ ਹਾਂ ਪੰਜਾਬ ਚ ਡੀਏਪੀ ਦੀ ਕਮੀ ਹੈ ਤੇ ਸਾਡੀ ਸਰਕਾਰ ਪੰਜਾਬ ਸਰਕਾਰ ਖਾਸ ਤੌਰ ਤੇ ਖਾਸ ਤੌਰ ਤੇ ਮੇਰੀ ਉੱਪਰਲੇ ਲੈਵਲ ਤੇ ਇਹਨਾਂ ਨਾਲ ਕਈ ਵਾਰੀ ਗੱਲ ਹੋਈ ਹੈ ਕਿ ਤੁਸੀਂ ਜਿਹੜੇ ਆਪਣੀ ਡਿਮਾਂਡ ਭੇਜਦੇ ਹੋ ਪਰ ਸਰਕਾਰ ਨੂੰ ਤੁਹਾਡਾ ਤਰੀਕਾ ਗਲਤ ਹੈ ਉਹਨੂੰ ਬਦਲੋ ਅਸੀਂ ਕਿਸੇ ਵੇਲੇ ਦੋ ਫਸਲਾਂ ਲੈਂਦੇ ਹੁੰਦੇ ਸੀ ਖਾਲੇ ਵੀ ਸਿਸਟਮ ਉਹੀ ਚੱਲਦਾ ਦੋ ਫਸਲਾਂ ਦੀ ਡਿਮਾਂਡ ਪੇਸ਼ ਕਰਦੇ ਨੇ ਹੁਣ ਤਾਂ ਸਾਰੇ ਪੰਜਾਬ ਵਿੱਚ ਆਲੂ ਹੋਣ ਲੱਗ ਗਿਆ ਜਿੱਦ ਤੇ ਡੀਏਪੀ ਦੀ ਕੰਜ਼ਮਪਸ਼ਨ ਬਹੁਤ ਜਸਲਤੋਂ ਬੱਧਾ ਮੱਕੀ ਹੋਣ ਲੱਗੀ ਤਿੰਨ ਤਿੰਨ ਚਾਰ ਚਾਰ ਬਸਨਾਓ ਐਸੀਆਂ ਨਹੀਂ ਜਿਹਦੀ ਉਹ ਡਿਮਾਂਡ ਹੀ ਨਹੀਂ ਭੇਜਦੇ ਉਹਦੇ ਨਾਲ ਸ਼ਾਰਟੇਜ ਆ ਸ਼ਾਰਟੇਜ ਐ ਬਲੈਕ ਹੁੰਦੀ ਐ ਕਿਸਾਨਾਂ ਦਾ ਗੜਬੜ ਹੁੰਦਾ ਤੇ ਫਸਲ ਦੀ ਬਜਾਈ ਸ਼ੁਰੂ ਹੋ ਗਈ ਜਿਹੜੀ ਇਹ ਪ੍ਰੀ ਮਾਰਕੀਟ ਜਿਹੜਾ ਹੈ ਨਹੀਂ ਜੇ ਕਿਤੇ ਆਉਂਦਾ ਤਾਂ ਨਾਲ ਉਹਦੇ ਕੁਝ ਲਿੰਕੇਜ ਐ ਕੁਝ ਨਾ ਕੁਝ ਜ਼ਬਰਦਸਤੀ ਗੜਮੜ ਦੇ ਨੇ ਦੁਕਾਨਦਾਰ ਵੀ ਤੇ ਸੁਸਾਇਟੀਆਂ ਦੇ ਵਿੱਚ ਵੀ ਤੇ ਇਹ ਬੰਦ ਕੀਤਾ ਜਾਏ ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾਏ ਨਹੀਂ ਇਹਦਾ ਵੀ ਸਖਤ ਵਿਰੋਧ ਹੋਏਗਾ ਬਹੁਤ ਬਹੁਤ ਧੰਨਵਾਦ ਜਿਹੜਾ 26 ਤਰੀਕ ਤੁਸੀਂ ਪਲਾਨ ਦੱਸਿਆ ਵੀ 26 ਨੂੰ ਧਰਮ ਦੇਣਾ ਉਹਦੇ ਵਿੱਚ ਸਾਰੇ ਗੱਲਾਂ ਤੁਸੀਂ ਅੱਗੇ ਰੱਖ ਕੇ ਚੱਲੋਗੇ ਪੁਆਇੰਟ ਵਾਈ ਮਾਰ ਜਿਵੇਂ ਇੱਕ ਜ਼ਮੀਨ ਵੇਚਣ ਦਾ ਮੁੱਦਾ ਹੈ ਦੂਸਰਾ ਪੰਚਾਇਤਾਂ ਕੋਲ ਵੇਰਵਾ ਮੰਗਣ ਦਾ ਮੁੱਦਾ ਇਹ ਸਾਰੇ ਮੁੱਦੇ ਅੱਗੇ ਰੱਖ ਕੇ ਚੱਲੋਗੇ ਬੀਲ ਸੋਧਨ ਬਿਲ ਦੇ ਨਾਲ ਇਹ ਅਸੀਂ ਥੋੜੇ ਦਿਨ ਜਿਹੜਾ 4 ਚਾਰੀਖ ਨੂੰ ਡੀਸੀ ਨੂੰ ਦੇਣਾ ਉਹਦੇ ਵਿੱਚ ਅਸੀਂ ਇੱਕ ਨੋਟਿਸ ਹੈ ਉਹ ਸਰਕਾਰ ਨੂੰ ਉਹਦੇ ਚ ਸਾਰੇ ਲਿਖੇ ਫੈਲ ਹੋ ਗਿਆ 30 ਇੱਕ ਗੱਲ ਰਹੀ ਬਣ ਬੋਲ ਦੇ ਨਾ ਇੱਕ ਜਿਹੜੇ ਕੇਸ ਸਾਡੇ ਤੇ ਹੋਏ ਹੋਏ ਆ ਪਰਾਲੀ ਦੇ ਹੋਏ ਹੋਏ ਆ ਉਹ ਅਸੀਂ ਸਰਕਾਰ ਨੂੰ ਕਹਿੰਦੇ ਆ ਫੌਰੀ ਤੌਰ ਤੇ ਵਾਪਸ ਲਓ ਇੱਕ ਰੇਲਵੇ ਦੇ ਕੇਸ ਸਾਡੇ ਤੇ ਨੇ ਬਹੁਤ ਸਾਰੇ ਕਿਸਾਨਾਂ ਤੇ ਉਹ ਵੀ ਅਸੀਂ ਕਹਿੰਦੇ ਆ ਫੌਰੀ ਤੌਰ ਤੇ ਕੇਸੜੇ ਆ ਵਾਪਸ ਲੈ ਚਲੋ ਉਹ ਪੜੋ ਸਮਾਂ ਇੱਕ ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਹੈ ਮਸ਼ੀਨਰੀ ਸਰਪਲਾਈ ਕਰੋ ਨੈਸ਼ਨਲ ਗ੍ਰੀਨ ਰੀਨਿਊਰਡਾ 2017 ਦਾ ਫੈਸਲਾ ਹੈ ਜੀਐਚਆਈ ਪਾਰਟੂ ਦਾ ਪੜ੍ਹ ਲਓ ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਜਿਹੜੇ ਕਿਸਾਨ ਨੇ ਇਸ ਇੱਕ ਹਫ਼ਤਾ ਪਾਤੋਂ ਤੋਂ ਬਾਅਦ ਇੱਕ ਮਸ਼ੀਨਰੀ ਜਿਹੜੀ ਹੈ ਘਰਾੜੀ ਸਮਹਰਨ ਵਾਲੀ ਵਰਤੋਂ ਚ ਆਉਂਦੀ ਹੈ 86% ਹਾਰਡਵਰਸ ਦੇ ਕੋਲ ਲੈਂਡ ਅਵਾਰਡਿੰਗ 5 ਏਕੜ ਤੋਂ ਘੱਟ ਹੈ ਇਸ ਕਰਕੇ ਤੁਸੀਂ 5 ਏਕੜ ਤੋਂ ਘੱਟ ਵਾਲਿਆਂ ਨੂੰ ਫ੍ਰੀ ਆਫ ਕਾਸਟ ਇਹ ਤੋਂ ਵੱਧ ਵਾਲਿਆਂ ਨੂੰ 50% ਕਾਸਟ ਦੇ ਉੱਤੇ ਮਸ਼ੀਨਰੀ ਸਪਲਾਈ ਕਰੋ ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਕੁਝ ਮਸ਼ੀਨਰੀ ਕਾਗਜ਼ਾਂ ਤੇ ਵੇਚਤੀ ਥੋੜੇ 2 ਸਾਲ ਪਹਿਲਾਂ ਇਹਦਾ ਰੌਲਾ ਪਿਆ ਮੀਡੀਆ 'ਚ ਬਹੁਤ ਹਾਈਲਾਈਟ ਹੋਇਆ ਸਰਕਾਰ ਨੇ ਕਿਹਾ ਇਹਦੀ ਜਾਂਚ ਕਰਾਂਗੇ ਪਤਾ ਨਹੀਂ ਕਿੱਥੇ ਗਈ ਉਹ ਜਾਂਚ ਕਿਸੇ ਇਹਦੇ ਕਹਾਂਤੇ ਚਲੀ ਗਈ ਬੇਲਰ ਅੱਜ ਜਿੰਨੀ ਸਾਡੀ ਰਿਕੁਆਇਰਮੈਂਟ ਹੈ ਉਹਦਾ 40% ਬੇਲਰਸ ਨੇ ਪੰਜਾਬ ਵਿੱਚ ਪਰਾਲੀ ਨੂੰ ਕਿਵੇਂ ਸੰਭਾਲਿਆ ਜਾਊਗਾ ਜੀ ਜੇ ਬੇਲਰਸ ਹੀ ਨਹੀਂ ਸਰਕਾਰ ਨੇ ਪ੍ਰੋਵਾਈਡ ਕੀਤੇ ਤੇ ਫਿਰ اخلاقی ਤੌਰ ਤੇ ਸਰਕਾਰ ਕਿੱਥੇ ਖੜੀ ਹੈ ਕਿਉਂ ਕਿਸਾਨ ਨੂੰ ਸਜ਼ਾ ਦਿੰਦੀ ਹੈ ਜੀ ਜੇ ਇਹਨਾਂ ਨੇ ਬੇਲਰਸ ਹੀ ਨਹੀਂ ਪ੍ਰੋਵਾਈਡ ਕਰਨਗੇ ਤਾਂ ਕਿਸਾਨ ਕਿੱਥੇ ਜਾਵੇ ਸਾਡੀ ਵਿੰਡੋ ਝੋੜੀ ਹੈ ਉਹ ਨਾ ਬੱਟਣ ਤੋਂ ਬਾਅਦ ਫੌਰਨ ਅਸੀਂ ਕਣਕ ਵੀ ਜਣੀ ਐ ਤੇ ਸਜ਼ਾ ਕਿਸਾਨ ਨੂੰ ਅਸੀਂ ਇਹਦਾ ਸਖਤ ਵਿਰੋਧ ਕਰਦੇ ਹਾਂ ਸਰਕਾਰ ਆਪਣੀ ਕਰਤੀਆਂ ਨੂੰ ਰਿਵੈਂਡ ਕਰੇ ਕਿਸਾਨਾਂ ਨੂੰ ਸਜ਼ਾ ਦੇਣੀ ਬੰਦ ਕਰੇ ਯਾ ਤਾਂ ਬੈਲੈਂਸ ਪ੍ਰੋਵਾਈਡ ਕਰਕੇ ਵਿਥਿਨ 1 ਵੀਕ ਸਾਰੇ ਸਾਰੇ ਜਿਹੜੀ ਪ੍ਰਾੜੀਆਂ ਨੂੰ ਸਾਹਮਣੇ ਇਹਦੀ ਉਹ ਡਿਊਟੀ ਆ ਰਿਹਾ ਉਹਨਾਂ ਨੇ ਤਾਂ ਇੱਥੇ ਤੱਕ ਲਿਖਿਆ ਜਿਹੜੀ ਪਾਲਿਸੀ ਹੈ ਨੈਸ਼ਨਲ ਇੰਟਰਗੂਰਨਮਨਲ ਜਿਹੜੀ ਭਈ ਜਿਹੜੇ ਜਿਹੜੇ ਬੈਲੈਂਸ ਬੈਲੈਂਸ ਬਣਾਉਣਗੇ ਔਰ ਉਹਨਾਂ ਸੰਭਾਨ ਕਿੱਥੇ ਲੈ ਜਾਣਾ ਇਹ ਡੀਸੀ ਦੀ ਜ਼ਿੰਮੇਵਾਰੀ ਹੈ ਆਪਣੇ ਜ਼ਿਲ੍ਹੇ ਦੀ ਸਾਰੀ ਪ੍ਰਾਲੀ ਕਿੱਥੇ ਲੈ ਜਾਣੀ ਹੈ ਤੇ ਜੇ ਇਹਨਾਂ ਤੇ ਬੇਰਜ਼ੀ ਨਹੀਂ ਬਣਦੀਆਂ ਤੇ ਸਜ਼ਾ ਕਿਸਾਨ ਨੂੰ ਦੇਜੋ ਉਹਨਾਂ ਤੇ ਪਰਚੇ ਦਰਜ ਕਰੀ ਜੋ ਉਹਨਾਂ ਨੂੰ ਜੁਰਮਾਨਾ ਕਰੀ ਜਾਓ ਤੇ ਆਲਰੇਡੀ ਕਿਸਾਨ ਡੁੱਬ ਗਿਆ 25000 ਕਰੋੜ ਦਾ ਪੰਜਾਬ ਨੂੰ ਲਾਸ ਹੋ ਗਿਆ ਤੇ ਫਿਰ ਕੇਂਦਰ ਸਰਕਾਰ ਨੂੰ ਦੇਖਣਾ ਪਏਗਾ ਜੇ ਪੰਜਾਬ ਨੂੰ ਤੁਸੀਂ ਗ੍ਰੀਨ ਬਾਉਲ ਆਫ ਇੰਡੀਆ ਕਹਿੰਦੇ ਹੋ ਤਾਂ ਫਿਰ ਗ੍ਰੀਨ ਬਾਉਲ ਨੂੰ ਪਹਚਾ ਲਓ ਇਹਨੂੰ ਮਰਨ ਨਾ ਦਿਓ ਬਹੁਤ ਬਹੁਤ ਧੰਨਵਾਦ। ਧੰਨਵਾਦ। ਕਿਉਂਕਿ ਉਹਨਾਂ ਦਾ ਕੰਦੀ ਮੀਟਿੰਗ ਬੁਲਾਉਣ ਦਾ ਤਰੀਕਾ ਸੀ ਰਿਜੈਕਟ ਕੀਤਾ। ਉਹਨਾਂ ਇੱਕ ਤਰੀਕਾ ਨਹੀਂ ਹੁੰਦਾ ਇਸ ਤਰ੍ਹਾਂ ਤੁਸੀਂ ਪਹਿਲਾਂ ਸਾਡੇ ਸਿਰ ਏਜੰਡਾ ਮੜਦੇ ਹੋ। ਪਹਿਲਾਂ ਇਕੱਠੇ ਹੋਣ ਦਾ ਜਿਹੜੀ ਮੋਟੈਲਟੀਆਂ ਨੇ ਉਹ ਤਾਂ ਤੈਅ ਕਰੋ। ਅੱਲ ਕੱਲ ਜਦੋਂ ਗੱਲ ਇਕੱਲੇ ਜਦੋਂ ਉਹਨਾਂ ਨੇ ਇਕੱਲੇ ਇਕੱਲੇ ਨੂੰ ਅਪਰੋਚ ਕਰਦੇ ਨੇ ਐਸਕੇਮ ਨੂੰ ਤਾਂ ਬਾਅਦ ਚ ਜਦੋਂ ਸਾਰੀਆਂ ਜਥੇਬੰਦੀਆਂ ਨੇ ਸਾਡੀਆਂ ਨੂੰ ਇਕੱਲੇ ਇਕੱਲੇ ਨੂੰ ਅਪਰੋਚ ਕੀਤਾ ਉਹਨੇ ਇਹ ਰੇਕ ਨੂੰ ਕਦੇ ਐਸਕੇਮ ਨੂੰ ਕਿਉਂ ਨਹੀਂ ਕਹਿੰਦੇ ਅੱਛਾ ਐਸਕੇਮ ਨੂੰ ਬਾਅਦ ਚ ਕੀਤਾ ਹੋਣਾ ਐਸਕੇਮ ਨੂੰ ਰੀਟ ਜੀ ਰੀਟ ਜੀ ਐਸਕੇਮ ਨੂੰ ਜਿੱਤ ਲਈ ਜੇ ਪਹਿਲਾਂ ਕਰਨ ਲਈ ਜਦੋਂ ਬੰਦੀ ਨੂੰ ਮੇਰੇ ਕੋਲ ਬਈ ਚਿੱਠੀਆਂ ਮੈਨੂੰ ਬੈ ਟੈਲੀਫੋਨ ਆਇਆ ਵੀ ਤੁਹਾਡੇ ਨਾਲ ਗੱਲ ਕਰਨੀ ਚਾਹੁੰਦੇ ਜੀ ਮੈਂ ਕਿਹਾ ਮੈਂ ਬੀਕ ਦਾ ਸਿਹਤ ਖਰਾਬ ਹੋ ਗਿਆ ਤਾਂ ਮੇਰੇ ਅੱਜ ਸਾਰੇ ਨੇ ਦੱਸਿਆ ਵੀ ਮੈਨੂੰ ਵੀ ਚਿੱਠੀ ਆਈ ਹੈ ਮੈਨੂੰ ਵੀ ਬੇਲੇ ਤਰੀਕਾ ਠੀਕ ਨਹੀਂ ਹੈ ਮੈਨੂੰ ਸੁਵਿਚਾ ਮਿਲਣਗੇ ਭਨੇਰਾ ਮਾਰਸਾ ਬਾਬਾ ਦਾ ਟਿਕਟ ਤੋਂ ਬਾਹਰ 26 ਤਰੀਕ ਨੂੰ ਸਾਰੀਆਂ ਜਥੇਬੰਦੀਆਂ ਨੂੰ ਸੱਦਾ ਦਿਨੇ ਆਉਣੇ ਅਸੀਂ ਜਿਹੜੇ ਮੁਸਬੇ ਨੇ ਇਲੈਕਟ੍ਰਿਸਿਟੀ ਦੀ ਸੋਧ ਬਿੱਲ ਹੈ ਇਹ ਕਿਸਾਨਾਂ ਦਾ ਜਿਹੜਾ ਨੁਕਸਾਨ ਹੋ ਗਿਆ ਇਹਦੀ ਉਹਦੇ ਲਈ ਸਰਕਾਰ ਕੀ ਕੰਪਨਸੇਟ ਕਰਦੀ ਹੈ ਸਾਰੇ ਮੁੱਦਿਆਂ ਤੇ ਅਸੀਂ ਇੱਥੇ ਚੰਡੀਗੜ੍ਹ 'ਚ ਰੈਲੀ ਕਰਾਂਗੇ ਔਰ ਉਹਦੇ ਲਈ ਅਸੀਂ ਸਾਰੀਆਂ ਜਦੋਂ ਦਿਨ ਸਦਾ ਦਿਨ ਵੀ ਆਓ ਇਕੱਠੇ ਹੋ ਕੇ ਕਰੀਏ ਉਹ ਜਗਾ ਫਾਈਨਲ ਕੀਤੀ 26 ਨਵੰਬਰ ਜਗਾ ਜਗਾ ਡਿਊਟੀ ਕਾਈਏ ਜੀ ਹਲੇ 34 ਜੀ ਦੇਖਦੇ ਜੇ ਭਲੇ ਹੀ ਚੋਂ ਤੋਂ 34 ਡਿਮਾਂਡ ਚ 34 ਦੀ ਇੱਕ ਦਿਨ ਦਾ ਤਰਨਾ ਹੋ ਗਿਆ ਜੀ ਇੱਕ ਦਿਨ ਦਾ